ਤੇ ਮੈਂ ਅੱਜ ਅਮਰੀਕਾ ਦੀ ਧਰਤੀ ਤੋਂ ਆਹ goldmedal ਜਿੱਤ ਕੇ ਆਇਆ।
ਅੱਛਾ।
ਜੀ, ਅਮਰੀਕਾ ਦੇ ਵਿੱਚ ਆਲ ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ, ਜਿਹਦੇ ਵਿੱਚੋਂ ਪੈਰਾ ਕੈਟੇਗਰੀ ਦੇ ਵਿੱਚ India ਦਾ ਮੈਂ ਇਕਲੌਤਾ ਸੀਗਾ ਜਿਹਨੇ ਆ ਮੈਡਲ ਲਿਆ। ਹਾਂਜੀ, ਬੱਸ ਤੇ ਆਇਆ ਜੀ। ਪਿਛਲੀ ਵਾਰ ਕਿਸੇ ਨੇ ਪਿਕ ਨਹੀਂ ਕਰਿਆ, ਐਤਕੀ ਫੇਰ ਕਿਸੇ ਨੇ ਪਿਕ ਨਹੀਂ ਕਰਿਆ।
ਨਹੀਂ ਕਿਸੇ ਨੂੰ।
ਮੇਰਾ ਘਰ ਹੁਣ ਵੀ ਗਿਰਵੀ ਪਿਆ ਤੇ ਜੇ ਉਹ ਐਦਾਂ ਹੀ ਗਿਰਵੀ ਰਿਹਾ ਤੇ ਮੈਂ ਖੇਡਣਾ ਮੇਰਾ ਮੁਸ਼ਕਿਲ ਹੋ ਜਾਣਾ, ਕਿਉਂਕਿ ਇਸ ਟਾਈਮ ਮੇਰੇ ਤੋਂ ਕਿਸ਼ਤਾਂ ਜੋਗੇ ਵੀ ਪੈਸੇ ਨਹੀਂ ਹੈ, ਜੋ ਰਿਐਲਿਟੀ ਹੈ। ਜੇ ਕਿਸੇ ਨੂੰ ਸ਼ੱਕ ਹੈ, ਡਾਊਟ ਹੈ, ਤਾਂ ਉਹ ਚੈੱਕ ਕਰਾ ਸਕਦਾ। HDFC bank ਲੁਧਿਆਣੇ ਦੇ ਵਿੱਚ ਮੇਰੇ ਉੱਤੇ ਲੋਨ ਚੱਲ ਰਿਹਾ 12 ਲੱਖ ਰੁਪਏ ਦਾ। ਸੋ ਮੈਂ ਸਰਕਾਰਾਂ ਨੂੰ ਇਹ ਵਾਰ-ਵਾਰ ਅਪੀਲ ਕਰਦਾ ਕਿ ਚਲੋ ਜੋ ਹੋਇਆ ਜਿੱਥੋਂ ਹੋਇਆ, ਲੇਕਿਨ ਹੁਣ ਮੇਰੇ ਲਈ ਕੁਝ ਕੀਤਾ ਜਾਵੇ ਤਾਂ ਕਿ ਮੈਂ ਨੌਜਵਾਨ ਪੀੜ੍ਹੀ ਨੂੰ ਅੱਗੇ ਆਪਣੇ ਕਰਾਟੇ ਗੇਮ ਨੂੰ ਡਿਵੈਲਪ ਕਰਾਂ ਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਦਲਦਲ ਤੋਂ ਕੱਢਣ ਦੀ ਕੋਸ਼ਿਸ਼ ਕਰਾਂ।
ਲੋਕਾਂ ਦੀ ਮਦਦ ਨਾਲ ਹੀ ਗਏ ਹੋ ਤੁਸੀਂ?
ਹਾਂਜੀ, ਐਤਕੀ ਵੀ ਮੈਂ ਲੋਕਾਂ ਦੀ ਮਦਦ ਨਾਲ ਹੀ ਗਿਆ। ਕੁਝ ਪੱਲਿਓਂ ਮੇਰੇ ਲੱਗੇ ਨੇ, ਲੱਖ ਡੇਢ ਲੱਖ ਮੇਰੇ ਪੱਲਿਓਂ ਲੱਗਿਆ, ਜੋ ਮੈਂ ਕਿਸੇ ਤੋਂ ਫੜ ਫੜਾ ਕੇ ਗਿਆ। ਜਿਵੇਂ ਪਹਿਲੇ ਗਿਆ ਸੀ, ਹੁਣ ਵੀ ਉੱਕਣ ਹੀ ਗਿਆ। ਸੋ ਮੈਂ ਦਿਲੋਂ ਸ਼ੁਕਰੀਆ ਕਰਦਾ ਪੰਜਾਬੀ ਭਰਾਵਾਂ ਦਾ ਕਿ ਜੇ ਅੱਜ NRI ਭਰਾ ਨਾ ਹੁੰਦੇ ਤਾਂ ਮੈਂ ਆਹ ਮੈਡਲ ਨਾ ਅਚੀਵ ਕਰਦਾ। ਮੈਂ ਸਭ ਤੋਂ ਪਹਿਲਾਂ ਨਾ ਸਾਰੇ ਜਿਹੜੇ ਮੇਰੇ ਭਰਾ ਨੇ, ਜਿਹੜੇ ਮੈਨੂੰ ਨਹੀਂ ਜਾਣਦੇ, ਉਹ ਵੀ ਮੈਨੂੰ ਪਿਆਰ ਕਰ ਰਹੇ ਨੇ, ਤੇ ਖੰਨਾ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਆ ਕੇ ਮੇਰੇ ਸਵਾਗਤ ਕੀਤਾ। ਤੇ ਮੇਰੇ ਨਾਲ ਆ ਭਰਾ ਖੜੇ ਨੇ ਸਾਰੇ ਹੀ। ਤੇ ਮੈਂ ਅੱਜ ਅਮਰੀਕਾ ਦੀ ਧਰਤੀ ਤੋਂ ਆਹ goldmedal ਜਿੱਤ ਕੇ ਆਇਆ।
ਅੱਛਾ।
ਜੀ, ਅਮਰੀਕਾ ਦੇ ਵਿੱਚ ਆਲ ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ, ਜਿਹਦੇ ਵਿੱਚੋਂ ਪੈਰਾ ਕੈਟੇਗਰੀ ਦੇ ਵਿੱਚ India ਦਾ ਮੈਂ ਇਕਲੌਤਾ ਸੀਗਾ ਜਿਹਨੇ ਆ ਮੈਡਲ ਲਿਆ।
ਅੱਛਾ, ਅਮਰੀਕਾ 'ਚ ਤੁਸੀਂ India ਦੇ ਇਕਲੌਤੇ ਹੋ ਜਿਹੜੇ ਜਿੱਤ ਕੇ ਆਏ ਹੋ?
ਹਾਂਜੀ, ਜਿਹਨੇ ਆ ਮੈਂ ਮੈਡਲ ਲਿਆ।
ਚੜ੍ਹ ਕੇ ਤੁਸੀਂ ਬੱਸ 'ਚ ਆਏ, ਬੱਸ 'ਚ ਉਤਰੇ ਹੋ?
ਹਾਂਜੀ, ਬੱਸ ਤੇ ਆਇਆ ਜੀ। ਪਿਛਲੀ ਵਾਰ ਕਿਸੇ ਨੇ ਪਿਕ ਨਹੀਂ ਕਰਿਆ, ਐਤਕੀ ਫੇਰ ਕਿਸੇ ਨੇ ਪਿਕ ਨਹੀਂ ਕਰਿਆ।
ਨਹੀਂ ਕਿਸੇ ਨੂੰ ਇਨਫੋਰਮ ਕੀਤਾ ਸੀਗਾ ਤੁਸੀਂ?
ਹਾਂਜੀ, ਮੈਂ ਆਉਣ ਤੋਂ ਪਹਿਲਾਂ Instagram ਤੇ ਆਪਣੀ ਵੀਡੀਓ ਅਪਲੋਡ ਕਰੀ ਸੀ ਤੇ Facebook ਤੇ ਵੀ ਆਪਣੀ ਵੀਡੀਓ ਅਪਲੋਡ ਕਰੀ।
ਹਾਂ, ਤੁਸੀਂ ਆਪਣੇ ਜਿਹੜਾ ਮੈਡਲ ਜਿੱਤਣ ਬਾਰੇ ਤੁਸੀਂ ਦੱਸਿਆ ਸੀ ਵੀ ਮੈਂ ਮੈਡਲ ਜਿੱਤਿਆ ਆ, ਵੀ ਮੈਂ ਮੈਡਲ ਜਿੱਤਿਆ ਆ?
ਹਾਂਜੀ, ਸਾਰਿਆਂ ਨੂੰ ਪਤਾ, ਅਖਬਾਰਾਂ 'ਚ ਵੀ ਨਿਊਜ਼ ਲੱਗੀ ਸੀ ਕਿ ਤਰੁਣ ਸ਼ਰਮਾ ਨੇ USA ਦੀ ਧਰਤੀ ਤੇ ਜਾ ਕੇ ਇੱਕ ਹੋਰ ਮੈਡਲ ਆਪਣੇ ਨਾਮ ਕੀਤਾ।
ਅੱਛਾ, ਹਾਂ, ਅੱਛਾ, ਤੇ ਅੱਜ ਸਵਾਗਤ ਫਿਰ ਕੁਝ ਜਿਹੜੇ ਆ ਇੱਥੇ ਬੱਸ ਸਟੈਂਡ ਵਾਲੇ ਨੇ, ਇਹਨਾਂ ਨੇ ਕਰਿਆ ਤੁਹਾਡਾ ਸਵਾਗਤ?
ਹਾਂਜੀ, ਇਹਨਾਂ ਨੇ ਭਰਾਵਾਂ ਨੇ ਕਰਿਆ। ਦਿਲੋਂ ਸ਼ੁਕਰੀਆ ਕਰਦਾ ਸਾਰਿਆਂ ਦਾ ਕਿ ਇਹਨਾਂ ਨੇ ਮੇਰਾ ਚਾਹੇ ਛੋਟਾ ਕਰਿਆ, ਲੇਕਿਨ ਮੇਰਾ ਸਵਾਗਤ ਕਰਿਆ।
ਕੀ ਮੰਗ ਕੀ ਕਰਦੇ ਹੋ, ਕਿੱਥੇ ਤੁਹਾਡੀ ਗੱਲ ਖੜੀ ਹੈ? ਕਿਉਂਕਿ ਪਹਿਲਾਂ ਵੀ ਤੁਸੀਂ ਬੜਾ ਸੰਘਰਸ਼ ਬਹੁਤ ਕੀਤਾ ਨੌਕਰੀਆਂ ਲਈ ਵੀ ਕਿਤੇ ਬਣਦਾ ਮਾਣ ਸਤਿਕਾਰ ਮਿਲੇ, ਹੁਣ ਵੀ ਤੁਸੀਂ ਆਪਣੇ ਖਰਚੇ ਤੇ ਜਾ ਕੇ ਆਏ ਹੋ?
ਹਾਂਜੀ, ਮੈਂ ਆਪਣੇ ਖਰਚੇ ਤੇ ਜਾ ਕੇ ਆਇਆ। ਕੁਛ ਮੇਰੇ NRI ਭਰਾਵਾਂ ਨੇ ਮਦਦ ਕਰੀ, ਆਸਟ੍ਰੇਲੀਆ ਤੋਂ ਭੈਣ ਨੇ ਮਦਦ ਕਰੀ ਤੇ ਉੱਥੇ ਨਵੀਨ ਸ਼ਰਮਾ ਜੀ ਨੇ, ਜਿਨ੍ਹਾਂ ਨੇ ਮੈਨੂੰ ਰੱਖਿਆ ਆਪਣੇ ਘਰ, ਤੇ ਇੱਕ ਭਰਾ ਹੈ ਜਿਹਨੇ ਮੈਨੂੰ ਰਿਟਰਨ ਟਿਕਟ ਦੇ ਲਈ ਮੇਰੀ ਮਦਦ ਕਰੀ।
ਹੂੰ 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 ਪਿਛਲੇ ਵਾਰੀ ਤੁਹਾਡਾ ਮਨ ਟੁੱਟ ਗਿਆ ਸੀਗਾ ਕਿ ਮੇਰਾ ਸਵਾਗਤ ਕਰਨ ਲਈ ਕੋਈ ਵੀ ਨਹੀਂ ਆਇਆ, ਅੱਜ ਫੇਰ ਇਹ ਲਗਭਗ ਉਸੇ ਤਰ੍ਹਾਂ ਹੀ ਦੇਖਣ ਨੂੰ ਮਿਲ ਰਿਹਾ।
ਦੇਖੋ, ਪਹਿਲੇ ਇਹ ਸੀਗਾ ਕਿ ਸਾਡੀ ਗੇਮ ਕਹਿੰਦੇ ਸੀ ਰਿਕੋਗਨਾਈਜ਼ ਨਹੀਂ ਹੈ, ਬਟ ਹੁਣ ਸਾਡੀ ਗੇਮ ਪੰਜਾਬ ਓਲੰਪਿਕ ਦੇ ਵਿੱਚ ਹੈਗੀ ਆ। ਮੈਨੂੰ ਖੁਦ ਨੂੰ ਨਹੀਂ ਸਮਝ ਆ ਰਿਹਾ ਕਿ ਹੁਣ ਇਹੋ ਜਿਹਾ ਕੀ ਹੋਇਆ। ਆਖਿਰ ਇਹ ਮੈਡਲ ਆਪਣੇ ਪੰਜਾਬ, ਆਪਣੇ ਖੰਨੇ, ਆਪਣੇ ਦੇਸ਼ ਦੇ ਲਈ ਲੈ ਕੇ ਆਇਆ। ਔਰ ਇਹ ਐਦਾਂ ਹੀ ਮੈਂ ਕੋਈ ਮੈਨੂੰ ਆਵੇ ਲੈਣ ਨਾ ਆਵੇ, ਡਸਨਟ ਮੈਟਰ, ਮੈਂ ਇੱਦਾਂ ਹੀ ਖੇਡਦਾ ਰਹੂੰਗਾ ਔਰ ਆਪਣੇ ਦੇਸ਼ ਲਈ ਆਪਣਾ ਆਹ ਮੈਡਲ ਲੈ ਕੇ ਆਉਂਦਾ ਰਹੂੰਗਾ।
ਅੱਜ ਤੁਹਾਡੀ ਮਦਦ ਫਿਰ ਕਿਹਨੇ ਕਿਹਨੇ ਕੀਤੀ ਆ ਹੋਰ?
ਮੇਰੀ ਮਦਦ ਆਪਣਾ ਆਸਟ੍ਰੇਲੀਆ ਤੋਂ ਇੱਕ ਭੈਣ ਹੈ, ਉਹਨਾਂ ਨੇ ਕਰੀ, ਤੇ ਨਵੀਨ ਸ਼ਰਮਾ ਜੀ ਜੋ ਅਮਰੀਕਾ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਕਰੀ। ਤੇ ਖੁਸ਼ੀ ਦੀ ਗੱਲ ਹੈ ਕਿ ਅਮਰੀਕਾ ਜਾ ਕੇ ਮੈਨੂੰ ਲੋਕਾਂ ਨੇ ਇੰਨਾ ਪਿਆਰ ਦਿੱਤਾ, ਅਮਰੀਕਾ 'ਚ ਆਪਣੇ ਪੰਜਾਬੀਆਂ ਨੇ, ਉਹਨਾਂ ਨੇ ਮੈਨੂੰ ਆਪਣੀ ਹੱਥਾਂ ਤੇ ਚੱਕਿਆ, ਪਰ ਇੱਥੇ ਆ ਕੇ ਮੈਨੂੰ ਸਮਝ ਨਹੀਂ ਲੱਗਿਆ। ਔਰ ਦੂਜਾ ਵਰਧਮਾਨ ਸਟੀਲ ਮਿਲ ਲੁਧਿਆਣਾ, ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕਰੀ। ਤੇ ਮੈਂ ਅਪੀਲ ਇਹੀ ਕਰੂੰਗਾ ਕਿ ਮੇਰਾ ਘਰ ਹੁਣ ਵੀ ਗਿਰਵੀ ਪਿਆ, ਤੇ ਜੇ ਉਹ ਐਦਾਂ ਹੀ ਗਿਰਵੀ ਰਿਹਾ ਤੇ ਮੈਂ ਖੇਡਣਾ ਮੇਰਾ ਮੁਸ਼ਕਿਲ ਹੋ ਜਾਣਾ, ਕਿਉਂਕਿ ਇਸ ਟਾਈਮ ਮੇਰੇ ਤੋਂ ਕਿਸ਼ਤਾਂ ਜੋਗੇ ਵੀ ਪੈਸੇ ਨਹੀਂ ਹੈ, ਜੋ ਰਿਐਲਿਟੀ ਹੈ। ਜੇ ਕਿਸੇ ਨੂੰ ਸ਼ੱਕ ਹੈ, ਡਾਊਟ ਹੈ, ਤਾਂ ਉਹ ਚੈੱਕ ਕਰਾ ਸਕਦਾ। HDFC bank ਲੁਧਿਆਣੇ ਦੇ ਵਿੱਚ ਮੇਰੇ ਉੱਤੇ ਲੋਨ ਚੱਲ ਰਿਹਾ 12 ਲੱਖ ਰੁਪਏ ਦਾ। ਸੋ ਮੈਂ ਸਰਕਾਰਾਂ ਨੂੰ ਇਹ ਵਾਰ-ਵਾਰ ਅਪੀਲ ਕਰਦਾ ਕਿ ਚਲੋ ਜੋ ਹੋਇਆ ਜਿੱਥੋਂ ਹੋਇਆ, ਲੇਕਿਨ ਹੁਣ ਮੇਰੇ ਲਈ ਕੁਝ ਕੀਤਾ ਜਾਵੇ ਤਾਂ ਕਿ ਮੈਂ ਨੌਜਵਾਨ ਪੀੜ੍ਹੀ ਨੂੰ ਅੱਗੇ ਆਪਣੇ ਕਰਾਟੇ ਗੇਮ ਨੂੰ ਡਿਵੈਲਪ ਕਰਾਂ ਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਦਲਦਲ ਤੋਂ ਕੱਢਣ ਦੀ ਕੋਸ਼ਿਸ਼ ਕਰਾਂ।
ਲੋਕਾਂ ਦੀ ਮਦਦ ਨਾਲ ਹੀ ਗਏ ਹੋ ਤੁਸੀਂ?
ਹਾਂਜੀ, ਐਤਕੀ ਵੀ ਮੈਂ ਲੋਕਾਂ ਦੀ ਮਦਦ ਨਾਲ ਹੀ ਗਿਆ। ਕੁਝ ਪੱਲਿਓਂ ਮੇਰੇ ਲੱਗੇ ਨੇ, ਲੱਖ ਡੇਢ ਲੱਖ ਮੇਰੇ ਪੱਲਿਓਂ ਲੱਗਿਆ, ਜੋ ਮੈਂ ਕਿਸੇ ਤੋਂ ਫੜ ਫੜਾ ਕੇ ਗਿਆ, ਜਿਵੇਂ ਪਹਿਲੇ ਗਿਆ ਸੀ, ਹੁਣ ਵੀ ਉੱਕਣ ਹੀ ਗਿਆ। ਸੋ ਮੈਂ ਦਿਲੋਂ ਸ਼ੁਕਰੀਆ ਕਰਦਾ ਪੰਜਾਬੀ ਭਰਾਵਾਂ ਦਾ ਕਿ ਜੇ ਅੱਜ NRI ਭਰਾ ਨਾ ਹੁੰਦੇ ਤਾਂ ਮੈਂ ਆਹ ਮੈਡਲ ਨਾ ਅਚੀਵ ਕਰਦਾ। ਤੇ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਹੈ। ਇੱਕ ਵਾਰ ਫੇਰ ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ।